ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਕਿ ਅਚਾਰ ਦਾ, ਮੱਕੀ ਦਾ ਸੀਜ਼ਨ ਚੱਲ ਰਿਹਾ, ਕਿ ਤਰਪਾਲ ਆਪਣੇ ਹਰੇਕ ਵਾਰ ਪਾਟ ਜਾਂਦੇ ਆ ਤੇ ਆਪਣਾ ਅਚਾਰ ਖਰਾਬ ਹੋ ਜਾਂਦਾ ਗਾ। ਅੱਜ ਆਪਾਂ ਖੜੇ ਆ ਜੀ ਪਿੰਡ ਮੱਲਣ, ਜ਼ਿਲਾ ਮੁਕਤਸਰ, ਤਹਿਸੀਲ ਗਿੱਦੜਬਾਹਾ, ਕੋਠੇ ਅਮਨਗੜ੍ਹ ਵਾਲੀ ਸੜਕ ਦੇ ਨੇੜੇ ਫਿਰਨੀ ਦੇ ਉੱਤੇ ਜੀ ਇਹ ਦੁਕਾਨ ਆ ਵੀਰ ਬੱਬੀ ਦੀ। ਜੇ ਕਿਸੇ ਵੀਰ ਭਰਾ ਨੇ ਤਰਪਾਲ ਖਰੀਦਣੇ ਆ ਗਰੰਟੀ ਵਾਲੇ 2 ਸਾਲਾਂ ਦੀ ਵਾਲੇ, ਤਾਂ ਤੁਸੀਂ ਇੱਥੋਂ ਆ ਕੇ ਤਰਪਾਲ ਖਰੀਦ ਸਕਦੇ ਹੋ। ਜੇ ਕਿਸੇ ਨੇ ਘਰੇ ਬੈਠਿਆਂ ਨੇ ਤਰਪਾਲ ਮੰਗਾਉਣੇ ਆ ਗਰੰਟੀ ਵਾਲੇ, ਤਾਂ ਤੁਸੀਂ ਫੋਨ ਤੇ ਮੰਗਾ ਸਕਦੇ ਹੋ ਜੀ। ਤੇ ਆਜੋ ਆਪਾਂ ਤਰਪਾਲ ਖਿੱਚ ਕੇ ਵੀ ਦਿਖਾਉਣੇ ਆ ਵੀ ਪਾੜਦੇ ਆ ਜਾਂ ਕਿਵੇਂ ਆ। ਲੈ ਬਾਈ ਬੱਬੀ, ਦੱਸੀਏ ਤਰਪਾਲ ਹੁਣ ਕੀ ਇਹਦੀ ਕੁਆਲਿਟੀ ਤੇ ਪਾੜ ਪੂੜ ਕੇ ਵੀ ਪਾੜਦੇ ਆ ਕਿ ਨਹੀਂ ਪਾੜਦੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣੇ ਕੋਲ ਨਾ ਤਿੰਨ ਚਾਰ ਤਰ੍ਹਾਂ ਦਾ ਤਰਪਾਲ ਹੁੰਦਾ ਇਹ ਜਿਹਦੇ ਵਿੱਚ ਕਿ 3 ਰੁਪਏ ਤੋਂ ਲੈ ਕੇ 6 ਰੁਪਏ ਸਕੁਅਰ ਫੁੱਟ ਦਾ ਮਾਲ ਆ।
ਜੀ, ਜੀ।
ਜਿਹੜਾ ਮੰਨ ਲਓ ਆਪਾਂ ਹੁਣ ਦਿਖਾ ਹੀ ਰਹੇ ਆ, ਵੀਰੇ ਨੇ ਲੈ ਕੇ ਜਾਣਾ ਸੀਗਾ, ਪਿੰਡ ਮੱਲਣ ਤੋਂ ਆ ਬਾਈ ਜੀ ਇਹ।
ਜੀ।
ਬਾਈ ਪਹਿਲਾਂ ਮੈਂ ਤੁਹਾਨੂੰ ਇੱਕ ਮਿੰਟ ਕੁਆਲਿਟੀ ਦਿਖਾਉਣਾ ਬਈ, ਜਿੰਨਾ ਵੀ ਤੁਹਾਡੇ ਵਿੱਚ ਜ਼ੋਰ, ਤੁਸੀਂ ਇਹਨੂੰ ਖਿੱਚ ਕੇ ਦੇਖੋ।
ਬਾਈ ਪਾੜ ਦੇ, ਖਿੱਚ ਕੇ ਵੇਖ ਬਾਈ, ਪਾੜ ਦੇ ਜਮਾਂ, ਖਿੱਚ ਦੇ ਬਾਈ।
ਐਂ ਹੀ ਖਿੱਚਣਾ ਵੀ ਇਹਨੂੰ ਪਾੜਨਾ, ਤੁਹਾਡੀ ਫੁੱਲ ਕੋਸ਼ਿਸ਼ ਹੀ ਇਹ ਹੋਵੇ।
ਇਹ ਵਾਧ ਰਿਹਾ ਬਾਈ, ਪਾੜਦਾ ਨਹੀਂ ਹੈ ਨਾ।
ਇਹ ਗਿਆਨੀ ਬੰਦਾ, ਦੇਗਾਂ ਖਾਧੀਆਂ ਇਹਦੇ, ਹੁਣੇ ਦੱਸ ਦੂਗਾ।
ਖਿੱਚ ਦੇ ਬਾਈ, ਲਾ ਦੇ ਜ਼ੋਰ ਜਿੰਨਾ ਹੈਗਾ।
ਨਹੀਂ ਬਈ, ਨਹੀਂ ਨਾ, ਉਵੇਂ ਦਾ
ਹੈ ਨਹੀਂ ਪਾੜਦਾ?
ਇਹਦਾ ਨਾ ਪਾਟਣ ਦਾ ਕਾਰਨ ਵੱਡੇ ਵੀਰ ਪਤਾ ਕੀ ਆ?
ਉਵੇਂ ਹੀ ਆ। ਆ ਰੇਸ਼ੀ ਇਹਦੇ ਚ।
ਹਾਂਜੀ
ਇਹਦੇ ਵਿੱਚ ਨਾ ਧਾਗਾ ਲੱਗਿਆ ਹੋਇਆ ਸਾਰੇ ਆ ਛੋਟੀਆਂ ਛੋਟੀਆਂ ਜਿਹੜੇ ਡੱਬੀਆਂ ਬਣੀਆਂ ਧਾਗਾ।
ਜੀ। ਹਾਂ, ਜਾਲ ਜਿਹਾ ਬੰਨਿਆ ਵਿੱਚ। ਹਾਂ
ਹਾਂ, ਜਿਹੜਾ ਕੋਈ ਮੰਨ ਲਓ ਪਲਾਸਟਿਕ ਹੈ ਜਾਂ ਮੋਮੀ ਕਾਗਜ਼ ਹੈ, ਉਹ ਖਿੱਚਿਆ ਜਾਂਦਾ ਹੁੰਦਾ, ਧਾਗਾ ਕਦੇ ਵੀ ਖਿੱਚਿਆ ਨਹੀਂ ਜਾਊਗਾ।
ਜੀ।
ਜਿੰਨੀ ਮਰਜ਼ੀ ਯਾਨੀ ਕਿ ਹੀਟ ਪੈ ਜੇ, ਧੁੱਪ ਪੈ ਜੇ ਇਹਨੂੰ, ਇਹਨੇ ਖਿੱਚਿਆ ਨਹੀਂ ਜਾਣਾ, ਇਸੇ ਕੰਡੀਸ਼ਨ ਦੇ ਵਿੱਚ ਹੀ ਰਹੂਗਾ।
ਜੀ। ਜੀ।
ਤੇ ਬਾਈ ਤਾਂ ਹੀ ਆਪਾਂ 2 ਸਾਲ ਦੀ ਗਰੰਟੀ ਕਰਦੇ ਹਾਂ ਕਿਸੇ ਨਾਲ, ਕਸਟਮਰ ਨੂੰ 2 ਸਾਲ ਦੀ ਤਾਂ ਹੀ ਜ਼ਿੰਮੇਵਾਰੀ ਲੈਂਦੇ ਆ ਬਈ ਇਹਦੇ ਵਿੱਚ ਜੇ ਕੁਝ ਹੈਗਾ ਤਾਂ।
ਜੀ। ਜੀ। ਜੀ।
ਉਹ ਕੀ ਰੇਟ ਆ ਆਪਣਾ ਰੀਲੇ ਵਾਲਾ?
ਆਹ ਵਾਲਾ ਬਾਈ ਜਿਹੜਾ ਆ ਗਿਆ, ਇਹ 3 ਰੁਪਏ ਸਕੁਅਰ ਫੁੱਟ ਹੁੰਦਾ।
ਜੀ। ਠੀਕ ਹੈ ਜੀ।
ਇਹਦਾ ਫਿਕਸ ਰੇਟ ਹੀ 3 ਰੁਪਏ ਆ। ਉਹਨਾਂ ਦੇ ਵਿੱਚ ਦੋ ਤਿੰਨ ਕੁਆਲਿਟੀਆਂ ਆਉਂਦੀਆਂ ਕਾਲੇ ਤੇ ਵਾਈਟ ਦੇ ਵਿੱਚ,
ਉਹਦਾ ਕੀ ਰੇਟ?
ਜੀ।
3 ਰੁਪਏ ਤੋਂ ਲੈ ਕੇ 6 ਰੁਪਏ ਤੱਕ ਦਾ ਮਾਲ ਆ ਉਹਦੇ ਵਿੱਚ।
ਇਹਦੀ ਕਿੰਨੀ ਗਰੰਟੀ ਹੈ ਜੀ?
ਬਾਈ ਗਰੰਟੀ ਇਹਦੀ ਸੇਮ ਹੀ ਆ, ਇਹਦੇ ਕੰਡੀਸ਼ਨਾਂ ਹੋਰ ਹੋ ਜਾਂਦੀਆਂ, ਇਹਦੇ ਆ ਜੋੜ ਹੁੰਦਾ।
ਜੀ। ਜੀ।
ਕਈ ਕਸਟਮਰ ਮੈਨੂੰ ਕਹਿੰਦੇ ਬਾਈ 2 ਸਾਲ ਨਿਬੜ ਲੇਗਾ ਸਾਡੇ ਨਾਲ।
ਹਾਂਜੀ।
ਉਹਦਾ ਵੀ ਮੈਂ ਤੁਹਾਨੂੰ ਕਾਰਨ ਦੱਸ ਦਿੰਦਾ। ਆਪਣੇ ਕੋਲੇ ਬਾਈ ਮਸ਼ੀਨ ਆ ਜਿਹਦੇ ਨਾਲ ਸਿਲਾਈ ਲੱਗਦੀ ਆ, ਇਹ ਆਹ ਸਿਲਾਈ ਆ।
ਜੀ। ਜੀ।
ਕਸਟਮਰ ਨੂੰ ਬਾਈ ਸਾਡੇ ਕੋਲ ਆਉਣ ਦੀ ਲੋੜ ਵੀ ਨਹੀਂ, ਸਾਨੂੰ ਕੱਲਾ ਫੋਨ ਲਾ ਦਿਓ ਵੀ ਸਾਡੇ ਯਾਰ ਕਾਗਜ਼ ਦੇ ਵਿੱਚ ਨੁਕਸ ਪੈ ਗਿਆ, ਅਸੀਂ ਤੁਹਾਡੇ ਬਾਈ ਖੇਤ ਦੇ ਵਿੱਚ ਆਵਾਂਗੇ, ਉੱਥੇ ਆ ਕੇ ਜਿਹੜਾ ਪੀਸ ਤੁਹਾਡਾ ਹੋਇਆ ਚੇਂਜ ਕਰਕੇ ਉਹਦੀ ਥਾਂ ਤੇ ਨਵਾਂ ਪੀਸ ਲਾ ਦਿਆਂਗੇ।
ਜੀ। ਜੀ। ਜੀ।
ਜੋ ਵੀ ਮੰਨ ਲਓ ਪੀਸ ਦਾ ਤੁਹਾਡਾ ਕੋਈ ਨੁਕਸਾਨ ਹੁੰਦਾ, ਤੁਸੀਂ ਇਕੱਲਾ ਫੋਨ ਹੀ ਲਾਉਣਾ ਸਾਨੂੰ, ਆਪਦੀ ਲੋਕੇਸ਼ਨ ਸੈਂਡ ਕਰ ਦੇਣੀ ਆ।
ਜੀ। ਜੀ।
2-4 ਦਿਨ ਦੇ ਵਿੱਚ ਵਿੱਚ, ਇੰਨੇ ਕੁ ਦਿਨ ਤਾਂ ਵੀਰੇ ਲੱਗ ਜਾਂਦੇ ਆ ਹਨਾ।
ਹਾਂ, ਲੱਗ ਜਾਂਦੇ ਬਾਈ, ਸਹੀ ਗੱਲ।
ਹਾਂ, 2-4 ਦਿਨ ਦੇ ਵਿੱਚ ਵਿੱਚ ਜਾ ਕੇ ਉਹ ਪੀਸ ਤੁਹਾਡਾ ਚੇਂਜ ਕਰ ਦਿਆਂਗੇ।
ਜੀ।
ਇਹ ਤਾਂ ਬਈ 2 ਸਾਲ ਆਖਿਆ, ਜਿਹੜੇ ਕਸਟਮਰ ਆਪਣੇ ਪਹਿਲਾਂ ਤੋਂ ਜੁੜੇ ਆ, ਠੀਕ ਹੈ, ਉਹਨਾਂ ਲਈ ਮੈਂ ਉਹਨਾਂ ਨੂੰ ਪਤਾ ਹੀ ਹੈ ਵੈਸੇ ਸਾਰਿਆਂ ਨੂੰ ਬਈ ਕਿਸ ਤਰ੍ਹਾਂ ਦੇ ਆਪਾਂ ਬੰਦੇ ਆ, ਕੀ ਆਪਣਾ ਸਿਸਟਮ ਹੈ।
ਜੀ। ਜੀ। ਹਾਂਜੀ।
ਲੌਂਗ ਟਾਈਮ ਵੀ ਬਾਈ ਇਹਨੂੰ ਸਾਂਭ ਕੇ ਰੱਖ ਲਓ, ਆਪਾਂ ਤਾਂ ਵੀ ਨਾਲ ਖੜੇ ਆ ਤੁਹਾਡੇ ਲੰਮੇ ਸਮੇਂ ਲਈ।
ਜੀ ਜੀ। ਹਾਂ ਵੀ ਪਾੜਦਾ ਤਾਂ ਹੈ ਹੀ ਨਹੀਂ ਵੀ 2 ਸਾਲ ਤਾਂ ਬਾਈ ਬਹੁਤ ਹੁੰਦੇ ਆ ਵੀ ਆਪਦੇ ਮੁੱਲ ਮੋੜ ਹੀ ਆਉਣਾ ਗਾ।
ਬਾਈ ਜੀ ਤੁਸੀਂ ਇਹਦੇ ਤੇ ਕੋਈ ਨਾ ਕਹੀ ਵਗੈਰਾ ਨਾ ਲੱਗਣ ਦਿਓ, ਇਹਨੂੰ ਕੁਛ ਵੀ ਨਹੀਂ ਹੁੰਦਾ ਗਾ।
ਜੀ। ਜੀ ਜੀ।
ਇੰਨੀ ਕੁ ਜ਼ਿੰਮੇਵਾਰੀ ਤਾਂ ਆਪਦੀ ਆਪਣੀ ਫਸਲ ਆ ਯਾਰ, ਹੈ ਨਾ, ਤੇ ਉਹਨੂੰ ਇਹ ਸਾਂਭਣਾ ਇੰਨਾ ਕੁ ਤੁਸੀਂ ਕਵਰ ਕਰ ਲਓ।
ਹਾਂਜੀ ਹਾਂਜੀ। ਹਾਂ ਵੀ ਜਿੱਥੇ ਬਾਈ ਆਪਾਂ ਆਹ ਵੀ ਖਰੀਦਦੇ ਹੀ ਆ ਹਨਾ, ਇਹ ਤੁਸੀਂ ਮੰਨ ਲਾ ਵੈਸੇ ਰੱਖਿਆ ਹੋਇਆ ਇਹ ਵੀ ਚੱਲ ਜੇ ਕੋਈ।
ਇਹ ਬਾਈ ਤੋਲ ਦੇ ਵਿੱਚ ਆ ਇਹ।
ਜੀ
ਇਹ ਮਾਲ ਵੀ ਹੁੰਦਾ ਆਪਣੇ ਕੋਲੇ, 110 ਰੁਪਏ ਤੋਂ ਲੈ ਕੇ 150 ਰੁਪਏ ਕਿਲੋ ਦਾ ਮਾਲ ਆ।
ਜੀ ਜੀ। ਹਾਂ ਵੀ ਇਹ ਚਲੋ ਛੱਤਾਂ ਤੇ ਜਿਨ੍ਹਾਂ ਨੇ ਪਾਉਣਾ ਉਹ ਤਾਂ ਚੱਲ ਇਹ ਪਾਉਂਦੇ ਹੀ ਆ ਹਨਾ,
ਹਾਂ, ਇਹ ਛੱਤਾਂ ਦੇ ਪਾ ਲਓ ਵੀਰੇ, ਸਾਈਡ ਤੇ ਵੀ ਇਹ ਪੈ ਜਾਂਦਾ।
ਸਾਈਡ ਤੇ ਵੀ ਪੈ ਜਾਂਦਾ। ਹਾਂਜੀ, ਵੀ ਉੱਤੇ ਪਾਉਣ ਵਾਸਤੇ ਤਾਂ ਬੈਸਟ ਤੁਸੀਂ ਡਿਮਾਂਡ ਉਸੇ ਦੀ ਕਰੋਗੇ ਗਾਹਕ ਨੂੰ।
ਜੇ ਆਪਾਂ ਇਹਦੇ ਵੀ ਬਾਈ ਸਕੁਅਰ ਫੁੱਟ ਬਣਾ ਕੇ ਦੇਖੋ ਨਾ, ਤੁਸੀਂ ਆਪਦੇ ਘਰੇ ਬਹਿ ਕੇ ਸਕੁਅਰ ਫੁੱਟ ਬਣਾਓਗੇ, ਤੁਹਾਨੂੰ ਫੇਰ ਪਤਾ ਲੱਗੂ ਇਹ ਕੀ ਭਾਅ ਪੈਂਦਾ।
ਹਾਂ, ਉਹ ਰੇਟ ਹੀ ਪੈਂਦਾ ਗਾ, ਕੋਈ 19 21 ਭਲਾ ਫਰਕ ਪੈ ਜੇ ਤੇ ਉਹਨੇ 2 ਸਾਲ ਕੱਢਣਾ, ਇਹ ਤਾਂ ਬਾਈ ਭੁਰ ਜਾਂਦਾ ਗਾ ਜਿਵੇਂ ਆਪਾਂ ਕਹਿ ਦਈਏ 1 ਸਾਲ ਦੇ ਵਿੱਚ ਹੀ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਬਾਈ ਜਿਵੇਂ ਜਿਵੇਂ ਤੁਸੀਂ ਮੰਨ ਲਓ ਤੁਸੀਂ ਵਾਹੀ
ਸੀਜ਼ਨ ਲਵਾਉਂਦਾ ਨਹੀਂ ਇਹਦਾ।
ਹਾਂ, ਸੀਜ਼ਨ ਨਹੀਂ ਲਵਾਉਂਦਾ ਬਾਈ।
ਜਾਂਦੇ ਨੇ ਪੱਟ ਹੀ ਜਾਣਾ।
ਤੇ ਆਪਣਾ ਅਚਾਰ ਵੇਲੋ ਕਿੰਨਾ ਮਹਿੰਗਾ, ਆਪਾਂ ਹਨਾ ਮਿਹਨਤ ਕਰਦੇ ਆ ਵੀ ਸਾਰਾ ਪਾਣੀ ਹੋ ਜਾਂਦਾ ਗਾ।
ਸੀਜ਼ਨ ਨਹੀਂ ਲਵਾਉਂਦਾ। ਬਿਲਕੁਲ। ਹਰਦੀਪ ਬਾਈ,
ਹਾਂ ਹਾਂਜੀ
ਇੱਕ ਵਾਰੀ ਕਸਟਮਰ ਮੌਕਾ ਦੇਵੇ ਸਾਨੂੰ, ਲਾਂਭਾ ਨਹੀਂ ਆਉਣ ਦਿੰਦੇ।
ਹਾਂਜੀ। ਠੀਕ
ਤੁਹਾਡੀ ਵੀਡੀਓ ਤੁਸੀਂ ਜਾ ਕੇ ਉਹ ਬੰਦੇ ਕੋਲੇ ਦੁਬਾਰਾ ਵੀਡੀਓ ਪਾ ਦਿਓ, ਯਾਰ ਬੱਬੀ ਕੋਲੋਂ ਕਾਗਜ਼ ਆਈ ਪਿੰਡ ਮੱਲਣ ਚੋਂ ਵੀ ਆਹ ਨੁਕਸ ਪੈ ਗਿਆ, ਬਾਈ ਨੇ ਗਰੰਟੀ ਨਹੀਂ ਨਿਭਾਈ।
ਜੀ ਜੀ। ਹਾਂ ਭਰਾਵੋ, ਮੈਂ ਵੀ ਇਸ ਬਾਈ ਦੀ ਜ਼ਿੰਮੇਵਾਰੀ ਚੱਕਦਾ ਗਾ ਨਾ, ਮੇਰੇ ਪਿੰਡ ਦਾ, ਮੇਰਾ ਪਿੰਡ ਕੋਠੇ ਅਮਨਗੜ੍ਹ ਨਾਲ ਹੀ ਆ। ਵੀ ਜੇ ਤੁਹਾਨੂੰ ਕੋਈ ਲਾਂਭਾ ਆਉਂਦਾ ਤੁਸੀਂ ਉਦੋਂ ਹੀ ਕਮੈਂਟ ਕਰਿਓ, ਮੈਂ ਉਦੋਂ ਹੀ ਬਾਈ ਦੀ ਵੀਡੀਓ ਪਾਊਂਗਾ ਬਈ ਭਾਈ ਤੂੰ ਆਹ ਕੀ ਕੰਮ ਕੀਤਾ ਨਾ, ਵੀ ਲਾਂਭੇ ਦਵਾਉਣਾ, ਆਪਾਂ ਤੁਹਾਡੇ ਨਾਲ ਫਿਰ ਵੀ ਖੜਾਂਗੇ। ਪਰ ਆਪਾਂ ਨੂੰ ਬਾਈ 'ਤੇ ਵਿਸ਼ਵਾਸ ਆ, ਆਪਾਂ ਬਾਈ ਦੇ ਨਾਲ ਅੱਜ ਖੜ੍ਹ ਕੇ ਤਾਂ ਸਪੋਰਟ ਕਰ ਰਹੇ ਹਾਂ ਵੀ ਆਪਾਂ ਨੂੰ ਮੰਨ ਲਾ ਹਰੇਕ ਬੰਦਾ ਮੱਕੀ ਦਾ ਅਚਾਰ, ਮੇਰੇ ਵੀ ਆਪਦੇ 35 ਕਿੱਲੇ ਆ, ਮੈਂ ਵੀ ਅਚਾਰ ਨੱਪਣਾ ਗਾ ਨਾ, ਤੇ ਮੈਂ ਵੀ ਬਾਈ ਤੋਂ ਇਹ ਲਿਫਾਫਾ ਲੈ ਕੇ ਗਿਆ ਗਾ। ਤੇ ਜੇ ਮੈਨੂੰ ਵਿਸ਼ਵਾਸ ਸੀਗਾ ਤਾਂ ਮੈਂ ਵੀਡੀਓ ਤੁਹਾਡੀ ਪਾ ਰਿਹਾ ਭਰਾਵੋ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਇੱਕ ਨਿੱਕੀ ਜਿਹੀ ਗੱਲ ਬਾਈ, ਮੱਲਣ ਪਿੰਡ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਬਾਈ, ਬਹੁਤ ਸਪੋਰਟ ਕੀਤੀ ਹੈ ਪਿੰਡ ਵਾਲਿਆਂ ਨੇ, ਬਹੁਤ ਵੀਡੀਓ ਸ਼ੇਅਰ ਕੀਤੀਆਂ ਤੇ ਸਾਰੇ ਇਲਾਕੇ ਦਾ ਵੀ ਬਾਈ ਧੰਨਵਾਦ ਜਿਹੜਾ ਨੇ ਇੰਨਾ ਸਪੋਰਟ ਕੀਤਾ।
ਜੀ ਜੀ
ਤੇ ਇਸੇ ਤਰ੍ਹਾਂ ਵੀਰੇ ਨਾਲ ਜੁੜੇ ਰਹੋ, ਸਪੋਰਟ ਕਰਿਓ ਜੀ।
ਜੀ ਜੀ। ਹਾਂ, ਬਾਈ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਬਹੁਤ ਹੀ ਬਾਈ ਇੱਕ ਠੰਡੇ ਸੁਭਾਅ ਦਾ ਬੰਦਾ, ਇੱਕ ਬੰਦਾ ਹੁੰਦਾ ਜਿਵੇਂ ਰੁੱਖਾ ਜਿਹਾ ਤੇ ਅੜਬ ਜਿਹਾ ਹਨਾ, ਵੀ ਮੁੜ ਕੇ ਗੱਲ ਨਹੀਂ ਸੁਣਨੀ। ਆਪਾਂ ਨੂੰ ਵੀਡੀਓ 'ਚ ਬਾਈ ਤੁਹਾਨੂੰ ਗੱਲਬਾਤ ਸੁਣ ਕੇ ਹੀ ਪਤਾ ਲੱਗ ਜੂਗਾ ਵੀ ਬੰਦੇ ਦਾ ਸੁਭਾਅ ਕਿਹੋ ਜਿਹਾ ਤੇ ਕਿੰਨਾ ਕੁ ਬੰਦਾ ਨਰਮ ਆ ਹਨਾ। ਤੇ ਤੁਸੀਂ ਇੱਥੇ ਆ ਕੇ ਜਿਵੇਂ ਮਰਜ਼ੀ ਬਾਈ ਨਾਲ ਰੇਟ ਦੀ ਵੀ ਸੈਟਿੰਗ ਕਰ ਸਕਦੇ ਹੋ, ਕੋਈ ਰੇਟ ਪੱਕਾ ਵੀ ਨਹੀਂ ਹੁੰਦਾ, ਮਾਣ ਤਾਣ ਵੀ ਆਇਆਂ ਦਾ ਕਰੂਗਾ। ਬਾਈ ਦਾ ਨੰਬਰ ਹੈ ਜੀ 94 8437892203। ਬੱਬੀ ਐਂਟਰਪ੍ਰਾਈਜ਼, ਪਿੰਡ ਮੱਲਣ ਫਿਰਨੀ ਦੇ ਉੱਤੇ ਬਾਈ ਦੀ ਦੁਕਾਨ ਆ ਜੀ, ਤੁਸੀਂ ਦੇਖ ਸਕਦੇ ਹੋ। ਪੂਰੀ ਵਧੀਆ ਟੌਪ ਦੀ ਦੁਕਾਨ ਪਾਈ ਹੋਈ ਆ, ਕੋਈ ਵਧੀਆ ਇਨਸਾਨ ਆ ਬਾਈ। ਇੱਕ ਵਾਰੀ ਮੌਕਾ ਜ਼ਰੂਰ ਦੇ ਦਿਓ ਜੀ, ਜਿੰਨਾ ਮਰਜ਼ੀ ਸਟਾਕ ਆ ਕੇ ਤੁਸੀਂ ਲਿਜਾ ਸਕਦੇ ਹੋ। ਧੰਨਵਾਦ ਜੀ। ਠੀਕ ਆ ਬਾਈ, ਧੰਨਵਾਦ ਜੀ।
ਹਾਂਜੀ ਬਾਈ ਜੀ, ਧੰਨਵਾਦ।
ਠੀਕ।